ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਜਿਹੜੇ ਆ ਤਰਨਤਾਰਨ ਵਾਸੀਆਂ, ਪੂਰੇ ਪੰਜਾਬ, ਪੂਰੇ ਭਾਰਤ ਨਿਵਾਸੀਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦੇਣਾ। ਅਸੀਂ ਭਗਵਾਨ ਵਾਲਮੀਕ ਸ਼ਿਵ ਲਵ ਕੁਸ਼ ਸੈਨਾ ਵੱਲੋਂ ਇਹ ਰਲ ਮਿਲ ਕੇ ਸਹਿਯੋਗ ਦੇ ਨਾਲ ਸਾਰੇ ਗਿੰਦੇ ਭਾਜੀ ਆ, ਭੁੱਟੋ ਭਾਜੀ ਆ, ਇਹ ਵੀਰ ਆ, ਸਾਰੇ ਸਾਰਿਆਂ ਨਾਲ ਮਿਲ ਕੇ ਅਸੀਂ ਤੇ ਇੱਕ ਇਹਨਾਂ ਦੇ ਉਪਰਾਲੇ ਦੇ ਨਾਲ ਇਹਨਾਂ ਬੜਾ ਸਹਿਯੋਗ ਕੀਤਾ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ ਤੇ ਅਸੀਂ ਇਹ ਬੜਾ ਪੁਰਬ ਜਿਹੜਾ ਬੜੇ ਪਿਆਰ ਨਾਲ, ਸਤਿਕਾਰ ਨਾਲ ਤਰਨਤਾਰਨ ਦੇ ਵਿੱਚ ਮਨਾ ਰਹੇ ਆ।
ਅੱਜ ਭਗਵਾਨ ਵਾਲਮੀਕੀ ਦਾ ਜਨਮ ਦਿਹਾੜਾ, ਅਸੀਂ ਸਾਰੀ ਆਪਣੀ ਟੀਮ ਉਹਨਾਂ ਦੇ ਜਨਮ ਦਿਨ ਦੇ ਲਵ ਕੁਸ਼ ਸੈਨਾ ਵੱਲੋਂ ਜਿਹੜਾ ਲੰਗਰ ਲਾਇਆ ਗਿਆ, ਉੱਥੇ ਹਾਜ਼ਰੀ ਭਰੀ ਆ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇਸ
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪ੍ਰਭੂ ਵਾਲਮੀਕੀ ਜੀ ਦੇ ਜਨਮ ਦਿਹਾੜੇ ਤੇ ਅਸੀਂ ਇੱਥੇ ਪਹੁੰਚੇ ਹਾਂ, ਇਹ ਜੋ ਪ੍ਰੋਗਰਾਮ ਲਵ ਸੈਨਾ ਵੱਲੋਂ ਜੋ ਮਨਾਇਆ ਗਿਆ ਹੈ, ਅਸੀਂ ਆਪਣੀ ਟੀਮ ਵੱਲੋਂ, ਅੱਜ ਬੀ- ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਸਾਰੇ ਸਮਾਜ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਸੋ ਅੱਜ ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕਿ ਮਹਾਰਾਜ ਦਾ ਪ੍ਰਗਟ ਦਿਵਸ ਪੂਰੇ ਸੰਸਾਰ ਭਰ ਦੇ ਵਿੱਚ ਮਨਾਇਆ ਜਾ ਰਿਹਾ। ਸੋ ਅਸੀਂ ਧੰਨਵਾਦ ਕਰਦੇ ਹਾਂ ਇਸ ਲਵ ਕੁਸ਼ ਸੈਨਾ ਦਾ, ਜਿਨ੍ਹਾਂ ਨੇ ਸਾਨੂੰ ਅੱਜ ਰਨਮੰਤਾ ਇੱਥੇ ਪਹੁੰਚਣ ਦਾ ਅੱਜ ਸੱਦਾ ਦਿੱਤਾ, ਹਾਜ਼ਰੀ ਭਰੀ ਆ ਔਰ ਸਾਰੇ ਹੀ ਦੇਸ਼ ਵਾਸੀਆਂ ਨੂੰ ਅੱਜ ਦੇ ਪ੍ਰਗਟ ਦਿਵਸ ਦੀ ਅਸੀਂ ਵਧਾਈ ਦਿੰਦੇ ਹਾਂ।
ਬਾਕੀ ਮਨਾਇਆ ਜਾਵੇ ਤੇ ਸਭ ਸਾਰੇ ਅੱਜ ਸਭ ਨੂੰ ਇਹ ਸਾਡਾ ਨਮਸਕਾਰ ਆ ਭਗਵਾਨ ਵਾਲਮੀਕੀ ਦਾ ਦਿਨ ਦਿਹਾੜਾ ਮਨਾਉਣ ਤੇ ਇਹ ਆ ਕਿ ਜਿੰਨੇ ਵੀ ਸਾਡੀ ਸੰਸਥਾ ਵਾ, ਮਨਾਉਂਦੀ ਰਹੇ। ਜੈ ਭੀਮ, ਜੈ ਭਾਰਤ। ਜੈ।